ਉਸ ਦਿਨ ਪੂਰੇ ਸੰਸਾਰ ਵਿੱਚ ਰੀਸੋ-ਰੀਸ ਪਿਤਾ ਦਿਵਸ ਮਨਾਇਆ ਜਾ ਰਿਹਾ ਸੀ। ਸਾਡੇ ਘਰ ਵੀ ਸਵੇਰ ਤੋਂ ਹੀ ਪੱਛਮੀ ਕਲਚਰ ਵਿੱਚੋਂ ਆਏ ਇਸ ਤਿਉਹਾਰ ਨੂੰ ਮਨਾਉਣ ਲਈ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਸਾਡੀ 13 ਕੁ ਸਾਲ ਦੀ ਛੋਟੀ ਜਿਹੀ ਬੱਚੀ ਸਾਰੀ ਲੋੜੀਂਦੀ ਸਮੱਗਰੀ ਬਾਜ਼ਾਰ ਤੋਂ ਮੰਗਵਾ ਕੇ ਘਰ ਵਿੱਚ ਹੀ ਕੇਕ ਤਿਆਰ ਕਰਨ ਦੀ ਸਕੀਮ ਬਣਾਈ ਬੈਠੀ ਸੀ। ਮੈਂ ਬਥੇਰਾ ਕਿਹਾ, ਕਿੱਥੇ ਐਵੇਂ ਵਾਧੂ ਦੀ ਖੇਚਲ ਕਰਦੀ ਫਿਰੇਂਗੀ? ਕੇਕ ਆਪਾਂ ਸ਼ਹਿਰੋਂ ਬਣਿਆ ਬਣਾਇਆ ਹੀ ਲੈ ਆਵਾਂਗੇ। ਪਰ ਉਹ ਕਿੱਥੇ ਮੰਨਣ ਵਾਲੀ ਸੀ। ਕਹਿਣ ਲੱਗੀ, ਮੈਂ ਯੂਟਿਊਬ ਤੋਂ ਚੰਗੀ ਤਰ੍ਹਾਂ ਦੇਖ ਕੇ ਸਾਰਾ ਤਰੀਕਾ ਸਮਝਿਆ ਹੋਇਆ ਏ। ਮੈਂ ਤਾਂ ਆਪਣੇ ਪਾਪਾ ਵਾਸਤੇ ਇੱਕ ਸ਼ਾਨਦਾਰ ਫਾਦਰਜ਼ ਡੇ ਦਾ ਬੈਸਟ ਵਿਸ਼ਿਜ਼ ਕਾਰਡ ਵੀ ਆਪਣੇ ਹੱਥੀਂ ਬਣਾਇਆ ਏ। ਆਹ ਵੇਖੋ। ਉਸਨੇ ਮੈਨੂੰ ਆਪਣੇ ਹੱਥੀਂ ਬਣਾਇਆ ਇੱਕ ਸੋਹਣਾ ਜਿਹਾ ਕਾਰਡ ਦਿਖਾਇਆ। ਕਾਰਡ ਦੀ ਦਿੱਖ ਅਤੇ ਉਸ ਉੱਤੇ ਲਿਖੀ ਸ਼ਬਦਾਵਲੀ ਵੇਖ ਕੇ ਮੈਂ ਦੰਗ ਰਹਿ ਗਈ ਸਾਂ। ਹੈਂ, ਇਹ ਇਹਨੇ ਕਿਹੜੇ ਵੇਲੇ ਬਣਾ ਲਿਆ? ਨਾਲੇ ਮੰਮੀ? ਖੁਸ਼ੀ ਨਾਲ ਚਹਿਕਦੀ ਹੋਈ ਸੁਮਨ ਬੋਲੀ, ਆਪਣੇ ਹੱਥੀਂ ਕੇਕ ਬਣਾਉਣ ਦਾ ਤਾਂ ਮਜ਼ਾ ਹੀ ਹੋਰ ਐ। ਮੈਂ ਤਾਂ ਆਪਣੇ ਪਾਪਾ ਵਾਸਤੇ ਜਿੰਨਾ ਵੀ ਪਿਆਰ ਆਪਣੇ ਦਿਲ ਵਿੱਚ ਸਾਂਭ ਕੇ ਰੱਖਿਆ ਹੋਇਆ ਏ ਨਾ, ਇਸ ਕੇਕ ਵਿੱਚ ਨੱਕੋ-ਨੱਕ ਭਰ ਕੇ ਪਾਪਾ ਅੱਗੇ ਪਰੋਸ ਦੇਣਾ ਹੈ। ਤੁਸੀਂ ਦੇਖਿਓ ਤਾਂ ਸਹੀ, ਪਾਪਾ ਅੱਜ ਕਿੰਨੇ ਖੁਸ਼ ਹੋਣਗੇ। ਉਹਨਾਂ ਵੱਲੋਂ ਅੱਜ ਮੈਨੂੰ ਕੋਈ ਵੱਡੀ ਅਸੀਸ ਅਤੇ ਸ਼ਾਬਾਸ਼ ਮਿਲੇਗੀ। ਫੇਰ ਦੇਖਿਓ ਤੁਸੀਂ ਮੇਰੀ ਮਿਹਨਤ ਦਾ ਕਮਾਲ। ਸੱਚਮੁੱਚ ਹੀ ਪੂਰੀ ਰੀਝ ਲਾ ਕੇ ਬਣਾਇਆ ਗਿਆ ਕੇਕ ਬਹੁਤ ਹੀ ਸਵਾਦੀ ਬਣਿਆ ਸੀ ਅਤੇ ਬੱਚੀ ਨੂੰ ਉਸ ਦੀ ਉਮੀਦ ਮੁਤਾਬਕ ਪਿਤਾ ਵੱਲੋਂ ਰੱਜਵਾਂ ਪਿਆਰ ਅਤੇ ਇਨਾਮ ਮਿਲਿਆ ਡੰਡੀ। ਪਿਓ ਨੇ ਉਸ ਦੀਆਂ ਸਿਫ਼ਤਾਂ ਦੇ ਪੁਲ ਬੰਨ੍ਹ ਦਿੱਤੇ ਸਨ ਅਤੇ ਨਾਲ ਹੀ ਅਸੀਸਾਂ ਦਾ ਢੇਰ ਲਾ ਦਿੱਤਾ ਸੀ ਡੰਡੀ। ਮੈਨੂੰ ਇਉਂ ਲੱਗਿਆ ਜਿਵੇਂ ਮੈਂ ਇਸ ਬਣਾਉਟੀ ਜਿਹੀ ਰਸਮ ਅਤੇ ਐਵੇਂ ਝੂਠੀ-ਮੂਠੀ ਹੀ ਮੁਸਕਰਾ ਰਹੀ ਹੋਵਾਂ ਡੰਡੀ। ਮੇਰੇ ਅੰਦਰੋਂ ਉੱਠਦੇ ਤਾਬੜਤੋੜ ਪ੍ਰਸ਼ਨਾਂ ਨੇ ਜਿਵੇਂ ਮੇਰੀ ਖੁਸ਼ੀ ਦੀ ਸੰਘੀ ਘੁੱਟ ਦਿੱਤੀ ਹੋਵੇ। ਮਨ ਪ੍ਰਸ਼ਨਾਂ ਉੱਤੇ ਪ੍ਰਸ਼ਨ ਕਰੀ ਜਾ ਰਿਹਾ ਸੀ, ਪਰ ਮੈਨੂੰ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਸਨ ਲੱਭ ਰਹੇ। ਇਹ ਬੱਚੇ ਵੱਡੇ ਹੋ ਕੇ ਇਹੋ ਜਿਹੇ ਨਿਰਛਲ ਸੁਭਾਅ ਵਾਲੇ ਹੀ ਕਿਉਂ ਨਹੀਂ ਰਹਿੰਦੇ? ਇਹਨਾਂ ਦੀ ਸੋਚ ਬਚਪਨ ਵਰਗੀ ਨਿਰਮਲ ਕਿਉਂ ਨਹੀਂ ਬਣੀ ਰਹਿੰਦੀ? ਵੱਡੇ ਹੋ ਕੇ ਇਹਨਾਂ ਦੇ ਵਰਤਾਰੇ ਵਿੱਚ ਕਿਵੇਂ ਫਰਕ ਆ ਜਾਂਦਾ ਹੈ? ਉਹ ਕਿਹੜੇ ਕਾਰਨ ਹਨ ਜੋ ਇਹਨਾਂ ਨੂੰ ਮਾਪਿਆਂ ਪ੍ਰਤੀ ਓਪਰੇਪਣ ਦਾ ਅਹਿਸਾਸ ਕਰਵਾ ਦੇਣ ਵਾਸਤੇ ਮਜਬੂਰ ਕਰ ਦਿੰਦੇ ਹਨ? ਜੇਕਰ ਬੱਚੇ ਬਜ਼ੁਰਗ ਹੋਏ ਮਾਪਿਆਂ ਨੂੰ ਬੋਝ ਸਮਝਣ ਲੱਗ ਪੈਂਦੇ ਹਨ ਤਾਂ ਕੀ ਇਹ ਮਾਂ ਦਿਵਸ ਅਤੇ ਪਿਤਾ ਦਿਵਸ ਮਨਾਉਣੇ ਬੱਸ ਨਿਰਾ ਦਿਖਾਵਾ ਹੀ ਹੈ? ਉਦੋਂ ਧੀਆਂ-ਪੁੱਤਾਂ ਦੀ ਸ਼ਰਮ ਹਿਆ ਕਿੱਥੇ ਗਈ ਹੁੰਦੀ ਹੈ ਜਦੋਂ ਉਹਨਾਂ